ਜੋ shiromani akali dal ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਬਣੇ ਨੇ, ਸ਼ੁਕਰਾਨਾ ਕਰਨ ਲਈ ਸਮੁੱਚੀ ਲੀਡਰਸ਼ਿਪ ਨਾਲ ਪਹੁੰਚੇ ਨੇ। ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ shiromani akali dal ਦੇ ਕੋਰ ਕਮੇਟੀ ਮੈਂਬਰ ਮੇਰੇ ਪਿਤਾ ਸਮਾਨ ਸਰਦਾਰ ਸੁਰਜੀਤ ਸਿੰਘ ਰਖੜਾ ਜੀ, ਉਹਨਾਂ ਦੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਜਨਰਲ ਸਕੱਤਰ shiromani akali dal, ਉਹਨਾਂ ਦੇ ਨਾਲ ਸਤਵਿੰਦਰ ਸਿੰਘ ਟੌਹੜਾ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਨਿੰਦਰ ਸਿੰਘ ਬਜਾਜ ਜੀ ਜੋ shiromani akali dal ਦੇ ਪਟਿਆਲਾ ਸ਼ਹਿਰੀ ਦੇ ਹਲਕਾ ਇੰਚਾਰਜ ਨੇ, ਉਹਨਾਂ ਦੇ ਨਾਲ ਮੇਰੇ ਵੱਡੇ ਵੀਰ ਬਿੱਟੂ ਚੱਠਾ ਜੀ ਜਿਹੜੇ ਕਿ ਪਟਿਆਲਾ ਦਿਹਾਤੀ ਦੇ ਹਲਕਾ ਇੰਚਾਰਜ ਨੇ, ਉਹਨਾਂ ਦੇ ਨਾਲ ਰਾਜਲਾ ਸਾਹਿਬ ਜੋ ਸਾਡੇ shiromani akali dal ਦੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਨੇ, ਲਾਲਕਾ ਸਾਹਿਬ ਜੋ ਨਾਭੇ ਦੇ ਮੁੱਖ ਸੇਵਾਦਾਰ ਨੇ ਅਤੇ ਹਾਂਜੀ ਕਬੀਰ ਦਾਸ ਜੀ ਉਹ ਵੀ ਵਿਸ਼ੇਸ਼ ਤੌਰ ਤੇ ਸਤਰਾਣੇ ਹਲਕੇ ਦੇ ਇੰਚਾਰਜ ਨੇ ਪਹੁੰਚੇ ਹੋਏ ਨੇ ਤੇ ਹੋਰ ਵੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, shiromani akali dal ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਸਾਡੀਆਂ ਬੀਬੀਆਂ ਭੈਣਾਂ ਸਤਿਕਾਰਯੋਗ ਸਾਰੀਆਂ ਅਹੁਦੇਦਾਰ ਬੈਠੀਆਂ ਨੇ ਅਤੇ ਯੂਥ akali dal ਦੇ ਸਾਰੇ ਆਗੂ ਸਾਹਿਬਾਨ, ਸਾਰਿਆਂ ਦਾ ਮੈਂ ਜਿੱਥੇ ਧੰਨਵਾਦ ਕਰਦਾ ਕਿ ਸਮੁੱਚੀ ਲੀਡਰਸ਼ਿਪ ਅੱਜ ਮੇਰੇ ਵੱਡੇ ਵੀਰ ਅਮਿਤ ਸਿੰਘ ਰਾਠੀ ਜੀ ਦੇ ਨਾਲ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਤੇ ਨਤਮਸਤਕ ਹੋਣ ਲਈ ਇਕੱਠੀ ਹੋਈ ਆ ਤੇ ਸਾਰੀ ਹੀ ਲੀਡਰਸ਼ਿਪ ਦਾ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਜੋ ਮੋਢੀ ਨੇ ਪਟਿਆਲੇ ਜ਼ਿਲ੍ਹੇ ਦੇ ਸਾਡੇ ਆਗੂ ਨੇ, ਸਰਦਾਰ sukhbir singh badal ਜੀ ਪ੍ਰਧਾਨ shiromani akali dal ਤੇ ਸਰਦਾਰ ਸੁਰਜੀਤ ਸਿੰਘ ਰਖੜਾ ਜੀ ਅਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ, ਜਿਨ੍ਹਾਂ ਨੇ ਮੈਂ ਸਮਝਦਾ ਕਿ ਅਮਿਤ ਸਿੰਘ ਰਾਠੀ ਨੂੰ ਉਹਨਾਂ ਦੀ ਕਾਬਲੀਅਤ, ਮਿਹਨਤ ਤੇ ਪਾਰਟੀ ਪ੍ਰਤੀ ਸਮਰਪਣ ਦੀ ਭਾਵਨਾ, ਤਨਦੇਹੀ, ਲੰਬੇ ਸਮੇਂ ਪਾਰਟੀ ਦੀ ਵਫਾਦਾਰੀ ਨੂੰ ਦੇਖਦੇ ਹੋਏ ਇਹ ਜ਼ਿੰਮੇਵਾਰੀ ਦਿੱਤੀ ਆ। ਇਹ ਜ਼ਿੰਮੇਵਾਰੀ ਭਾਵੇਂ ਕਿ ਦੋ ਮਹੀਨੇ ਪਹਿਲਾਂ ਮਿਲ ਗਈ ਸੀ, ਪਰ ਜ਼ਿੰਮੇਵਾਰੀ ਤੋਂ ਬਾਅਦ ਜਿਵੇਂ ਪਟਿਆਲੇ ਜ਼ਿਲ੍ਹੇ ਦੇ ਆਗੂ ਇਸ ਜ਼ਿੰਮੇਵਾਰੀ ਤੋਂ ਡਰੇ ਸਿੱਧੇ ਰੂਪ ਦੇ ਵਿੱਚ ਆ, ਉਹ ਡਰ ਤੇ ਘਬਰਾਹਟ ਇੰਨੀ ਸੀ ਕਿ ਬਣਨ ਤੋਂ ਬਾਅਦ ਨਾਲ ਦੀ ਨਾਲ ਪਰਚੇ ਦਰਜ ਕਰ ਦਿੱਤੇ ਗਏ। ਇਹ ਸਮਾਗਮ ਵੀ ਲੇਟ ਹੋਇਆ, ਪਰ ਮੈਂ ਸਮਝਦਾ ਕਿ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਮਾਨਯੋਗ ਹਾਈ ਕੋਰਟ ਨੇ ਇਨਸਾਫ ਵੀ ਦਿੱਤਾ, ਕਿਉਂਕਿ ਜਿਹੜਾ ਜਾਂ ਤਾਂ ਅਕਾਲ ਪੁਰਖ ਦੀ ਕਚਹਿਰੀ ਚੋਂ ਇਨਸਾਫ ਮਿਲਦਾ ਜਾਂ ਫਿਰ ਦੁਨਿਆਵੀ ਆਪਾਂ ਨੂੰ ਕੋਰਟਾਂ ਦੇ ਵਿੱਚੋਂ ਮਿਲਦਾ। ਕੋਰਟ ਨੇ ਵੀ ਇਨਸਾਫ ਕੀਤਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੋਂ ਇਨਸਾਫ ਮਿਲਿਆ, ਸਾਰੇ ਕੇਸ ਸਟੇ ਹੋਏ। ਇਹ ਧੱਕੇਸ਼ਾਹੀ ਹੈ ਜਿਹੜੀ ਮੈਂ ਸਮਝਦਾ ਇਹ ਇੱਕ shiromani akali dal ਦੇ ਆਗੂਆਂ ਦੀ ਆਵਾਜ਼ ਨੂੰ ਰੋਕਣ ਲਈ ਆ। ਸਿੱਧੇ ਰੂਪ ਦੇ ਵਿੱਚ ਜਿਹੜੇ ਆਗੂ ਲੋਕਾਂ ਦੀ ਗੱਲ ਕਰਨਗੇ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨਗੇ, ਲੋਕ shiromani akali dal ਦਾ ਮਾਣਮੱਤਾ ਇਤਿਹਾਸ, ਸੌ ਸਾਲ ਦਾ ਇਤਿਹਾਸ ਇਹ ਗਵਾਹੀ ਭਰਦਾ। shiromani akali dal ਦੇ ਆਗੂ ਕਦੇ ਵੀ ਇਹਨਾਂ ਧੋਖਿਆਂ ਦੇ ਅੱਗੇ ਡਰੇ ਨਹੀਂ, ਕਦੇ ਝੁਕੇ ਨਹੀਂ ਤੇ ਨਾ ਝੁਕੇ ਸੀ, ਨਾ ਝੁਕਾਂਗੇ। ਉਹਨੇ ਜਿੰਨਾ ਟਿੱਲ ਦਾ ਜ਼ੋਰ ਲਾਉਣਾ ਲਾ ਲਵੇ, ਕੋਈ ਡਰ ਨਹੀਂ। ਸੋ ਅੱਜ ਗੁਰੂ ਤੇਗ ਬਹਾਦਰ ਜੀ ਦੇ ਉਹਨਾਂ ਦੀ ਚਰਨ ਚਰਨਾਂ ਦੇ ਵਿੱਚ ਅੱਜ ਨਤਮਸਤਕ ਹੋਣ ਲਈ ਆਏ ਹਾਂ ਤੇ ਅਰਦਾਸ ਕਰਾਂਗੇ ਸਾਰੇ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਕਿ ਜਿਹੜੀ ਇਹ ਸੇਵਾ ਮਿਲੀ ਆ, ਕਿਉਂਕਿ ਜੇ ਅਮਿਤ ਸਿੰਘ ਰਾਠੀ ਜੀ ਦੀ ਗੱਲ ਕਰੀਏ ਤਾਂ ਮੈਂ ਵੀ ਖੁਦ ਅੱਜ ਬੇਸ਼ੱਕ ਯੂਥ ਅਕਾਲੀ ਦਲ ਦੀ ਪੰਜਾਬ ਦੀ ਇਹ ਪ੍ਰਧਾਨਗੀ ਦੀ ਸੇਵਾ ਕਰ ਰਿਹਾ, ਪਰ ਕਿਸੇ ਸਮੇਂ ਇਹਨਾਂ ਨੇ ਸਾਨੂੰ ਬਾਂਹ ਫੜ ਕੇ ਜਿਹੜਾ ਉਹ ਤੋਰਿਆ ਹੋਇਆ। ਸੋ ਇਹੋ ਜਿਹੇ ਆਗੂ ਜਿਨ੍ਹਾਂ ਨੇ ਕਿੰਨੇ ਆਗੂ ਹੋਰ ਪੈਦਾ ਕੀਤੇ, ਮੈਂ ਸਮਝਦਾ ਕਿ ਉਹ ਇੱਕ ਚੰਗੀ ਅਗਵਾਈ, ਜਿਵੇਂ ਟੌਹੜਾ ਸਾਹਿਬ ਨੇ ਵੀ ਦੱਸਿਆ ਕਿ ਬਜਾਜ ਸਾਹਿਬ, ਬਿੱਟੂ ਜੀ ਇਸ ਹਲਕੇ ਦੇ ਦਿਹਾਤੀ ਸ਼ਹਿਰੀ ਦੇ ਇੰਚਾਰਜ ਅਤੇ ਨਾਲ ਜਿਹੜੇ ਅਮਿਤ ਸਿੰਘ ਰਾਠੀ ਜੀ, ਇਹ ਰੱਖੜਾ ਸਾਹਿਬ ਨੇ ਸਾਰੀ ਟੀਮ ਵਧੀਆ ਬਣਾਈ ਹੈ, ਨੌਜਵਾਨਾਂ ਦੀ ਟੀਮ ਹੈ, ਜਿਹੜੀ ਟੀਮ ਮੈਂ ਸਮਝਦਾ ਕਿ ਇੱਕ ਚੰਗੇ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਦੇ ਕੇ ਦਊਗੀ ਤੇ shiromani akali dal ਦਾ ਝੰਡਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੀ ਅਗਵਾਈ ਦੇ ਵਿੱਚ ਝੰਡਾ ਬੁਲੰਦ ਹੋਊਗਾ। ਸੋ ਇੱਕ ਵਾਰ ਫੇਰ ਮੈਂ ਸਾਰੀ ਟੀਮ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਧੰਨਵਾਦ ਕਰਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸਰਦਾਰ sukhbir singh badal ਜੀ ਦਾ ਅਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦਾ, ਅਤੇ ਸਭ ਤੋਂ ਜ਼ਿਆਦਾ ਕੋਟਾਨ ਕੋਟਾਨ ਧੰਨਵਾਦ ਅਕਾਲ ਪੁਰਖ ਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ। ਬਹੁਤ ਬਹੁਤ ਧੰਨਵਾਦ। ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।